ਗੱਲ ਕਰ ਰਿਹਾ ਮੈਂ ਇੱਕ ਸਕੀਮ ਦਾ।
ਸਰ, ਇੱਧਰ ਵੇਖਿਓ ਜੀ।
ਮਿਲਦੇ ਹੀ ਮਿਲਦੇ ਆ। ਸਕੂਲ ਭਾਵੇਂ ਸਰਕਾਰੀ ਹੋਵੇ।
ਪਿੱਛੇ ਕਰ ਲਿਓ, ਘੇਰਾ ਬਣਾ ਲਿਓ ਪਲੀਜ਼। ਥੋੜਾ ਪਿੱਛੇ ਸੋਨੂ ਭਾਜੀ ਨਾਲ ਆ।
ਹਰ ਤਰ੍ਹਾਂ ਦੇ ਨਸ਼ੇ ਤੋਂ ਬਚ ਸਕਣ ਤੇ ਪੰਜਾਬ ਨੂੰ ਅਸੀਂ ਉਸੇ ਤਰ੍ਹਾਂ ਖੁਸ਼ਹਾਲ ਬਣਾਈਏ। ਧਰਤੀ।
ਇੱਕ ਮਿੰਟ, ਇੱਕ ਮਿੰਟ। ਐਨੂੰ, ਐਨੂੰ।
ਕਿਉਂਕਿ ਉਸ ਵੇਲੇ ਪੰਜਾਬ ਪੁਲਿਸ ਨੇ ਆਪਣੇ ਬੱਚਿਆਂ ਦੀਆਂ ਜਾਨਾਂ ਤੇ ਖੇਡ ਕੇ, ਆਪਣੇ ਪਰਿਵਾਰ ਦੀਆਂ ਜਾਨਾਂ ਤੇ ਖੇਡ ਕੇ ਇਸ ਪੰਜਾਬ ਨੂੰ ਅੱਤਵਾਦ ਤੋਂ ਮੁਕਤ ਕਰਾਇਆ ਔਰ ਸਾਡਾ ਪੰਜਾਬ ਕੁਝ ਸਮਾਂ ਖੁਸ਼ਹਾਲ ਰਿਹਾ। ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ ਮੇਰੇ ਪੰਜਾਬ ਨੂੰ, ਤੇ ਫਿਰ ਉਹ ਕੋਹੜ।
ਠੀਕ ਹੈ ਸਰ।
ਅਫਸਰਾਂ ਨੂੰ ਮੇਰੇ ਵੱਲੋਂ ਔਰ ਸਮੁੱਚੀ ਟੀਮ ਵੱਲੋਂ ਜੀ ਆਇਆਂ ਨੂੰ। ਜਿਹੜਾ ਚਿੱਟਾ ਆ, ਨਸ਼ੇ ਦਾ ਕੋਹੜ ਆ।
ਥਾਰ ਰੱਖੀ ਆ, ਬੁਲਟ ਤਾਂ ਰੱਖਿਆ, ਪਟਾਕੇ ਪਾਉਣ ਨੂੰ।
ਬਸ, ਇੰਨਾ ਗੱਲਾਂ ਕਰਕੇ ਨੀ ਬਾਪੂ ਤੇਰਾ ਮੰਨਦਾ।
ਤੇ ਬਾਪੂ ਨੂੰ ਜਿੱਦਾਂ ਮਰਜ਼ੀ ਮਨਾ।
ਹਾਂ, ਮਨਾ।
ਨਹੀਂ ਤੇ ਫਿਰ ਮੈਂ ਜ਼ਹਿਰ ਖਾ ਕੇ ਮਰ ਜਾਣਾ ਜੋ। ਮੈਂ ਮਰ ਜਾਣਾ ਜ਼ਹਿਰ ਖਾ ਕੇ।
ਪੁੱਤ, ਤੂੰ ਜਾ ਕਾਲਜੇ, ਮੈਂ ਬਾਪੂ ਤੇਰੇ ਨੂੰ ਕਹਿਨੀ ਆ, ਜਾ ਮੇਰਾ ਪੁੱਤ।
ਟੇਸਟ ਨੇ ਕੀਤੀ ਵੇਸਟ ਜਵਾਨੀ, ਲਾਡ ਨੇ ਦਿੱਤੀ ਮੇਟ ਜਵਾਨੀ। ਮੰਦਾ ਸੁਣਨਾ, ਮੰਦਾ ਕਹਿਣਾ, ਮਾੜੀ ਸੰਗਤ ਦੇ ਵਿੱਚ ਰਹਿਣਾ। ਕੀ ਹੋਊਗਾ ਇਸ ਕਿੱਸੇ ਵਿੱਚ, ਵੇਖੋ ਨਾਟਕ ਦੇ ਅਗਲੇ ਹਿੱਸੇ ਵਿੱਚ।
ਓਏ ਅਮਰੀਕਾ, ਓਏ ਅਮਰੀਕਾ, ਕਿੱਥੇ ਮਰ ਗਿਆ ਓਏ? ਜਲਦੀ ਆ ਓਏ ਅਮਰੀਕਾ, ਪੈਸੇ ਧੇਲੇ ਕੱਢ, ਨਸ਼ਾ ਪੱਤਾ ਮੁੱਕਿਆ, ਤੋੜ ਵੱਜੀ ਪਈ ਆ।
ਸ਼੍ਰੀ ਇੰਦਰਜੀਤ ਸਿੰਘ, ਡੀਐਸਪੀ ਰਾਜਾਸਾਂਸੀ, ਐਸਐਚਓ ਸਾਹਿਬ ਲੋਪੋਕੇ, ਮੇਰੇ ਸਾਰੇ ਪੁਲਿਸ ਦੇ ਦੂਜੇ ਸਾਥੀ, ਮੰਚ ਤੇ ਬੈਠੇ ਬਾਬਾ ਜੀ, ਉਹਨਾਂ ਦੀ ਸਾਰੀ ਟੀਮ, ਸਾਰੇ ਪਿੰਡ ਨਿਵਾਸੀ ਔਰ ਪੱਤਰਕਾਰ ਵੀ। ਸਭ ਤੋਂ ਪਹਿਲਾਂ ਮੈਂ ਇਹਨਾਂ ਬੱਚਿਆਂ ਨੂੰ ਵਧਾਈ ਦਿੰਦਾ। ਬਹੁਤ ਸੋਹਣਾ ਸਕਿੱਟ ਬੱਚਿਆਂ ਨੇ ਪੇਸ਼ ਕੀਤਾ ਔਰ ਬੜੀ ਮਿਹਨਤ ਨਾਲ ਤੁਸੀਂ ਕੀਤਾ ਹੈ। ਸਾਨੂੰ ਇਸ ਨਸ਼ੇ ਪ੍ਰਤੀ ਜਾਗਰੂਕ ਕਰਨ ਲਈ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ ਬਕਾਇਦਾ ਫੰਡ ਆਉਂਦੇ ਆ ਤਾਂ ਕਿ ਅਸੀਂ ਪਬਲਿਕ ਦੇ ਵਿੱਚ ਜਾਈਏ ਔਰ ਲੋਕਾਂ ਨੂੰ ਜਾਗਰੂਕ ਕਰੀਏ ਕਿ ਇਹ ਨਸ਼ੇ ਦੇ ਕੀ ਨੁਕਸਾਨ ਹਨ। ਸੋ ਬੱਚਿਆਂ ਨੇ ਬਹੁਤ ਵਧੀਆ ਸਕਿੱਟ ਪੇਸ਼ ਕੀਤਾ। ਇਹਨਾਂ ਤਿੰਨਾਂ ਬੱਚਿਆਂ ਨੂੰ 15,000 ਰੁਪਏ, 5-5 ਹਜ਼ਾਰ ਰੁਪਏ ਅਸੀਂ ਇਨਾਮ ਵਜੋਂ ਤੁਹਾਨੂੰ ਤਿੰਨਾਂ ਬੱਚਿਆਂ ਨੂੰ ਅਸੀਂ ਦੇਵਾਂਗੇ। ਸ਼ਾਬਾਸ਼ ਬੱਚੇ, ਬਹੁਤ ਵਧੀਆ ਤੁਸੀਂ।
ਜੋ ਇਹਨਾਂ ਬੱਚਿਆਂ ਨੇ ਇੱਥੇ ਦਿਖਾਇਆ, ਇਹ ਬਿਲਕੁਲ ਹਕੀਕਤ ਆ ਔਰ ਸੱਚਾਈ ਆ। ਅਫਸੋਸ ਇਸ ਗੱਲ ਦਾ ਆ ਕਿ ਅਸੀਂ ਸਾਰੇ ਸੱਚਾਈ ਤੋਂ ਜਾਣੂ ਆ, ਪਰ ਫੇਰ ਵੀ ਇਹਨੂੰ ਰੋਕਣ ਵਿੱਚ ਜਿੰਨੀ ਸਾਨੂੰ ਕਾਮਯਾਬੀ ਹੋਣੀ ਚਾਹੀਦੀ ਹੈ, ਉਨੀ ਨਹੀਂ ਹੋ ਰਹੀ। ਇੱਕ ਪਾਸਾ ਦੂਜੇ ਪਾਸੇ ਤੇ ਉਂਗਲਾਂ ਚੁੱਕੀ ਜਾਂਦਾ ਜੀ ਵੀ ਇਹ ਨਹੀਂ ਕੁਝ ਕਰਦੇ, ਦੂਸਰਾ ਪਾਸਾ ਤੀਸਰੇ ਪਾਸੇ ਤੇ ਉਂਗਲਾਂ ਚੁੱਕੀ ਜਾਂਦਾ, ਇਹ ਨਹੀਂ ਕੁਝ ਕਰ ਰਹੇ। ਸਾਡੇ ਪਿੰਡਾਂ ਵਿੱਚ ਜਿਹੜੀਆਂ ਪਰਿਵਾਰ ਹੈਗੇ ਆ, ਉਹਨਾਂ ਦਾ ਨੁਕਸਾਨ ਹੋ ਰਿਹਾ। ਬਹੁਤ ਪਬਲਿਕ ਮੀਟਿੰਗਾਂ ਵੀ ਕਰਦੇ, ਪਰ ਜਿੰਨੇ ਸਾਰਥਕ ਨਤੀਜੇ ਆਉਣੇ ਚਾਹੀਦੇ ਆ, ਜਿਸ ਨਾਲ ਮਨ ਨੂੰ ਖੁਸ਼ੀ ਹੋਵੇ, ਉਹਨਾਂ 'ਚ ਕਿਤੇ ਨਾ ਕਿਤੇ ਹਲੇ ਕਮੀ ਹੈ। ਇਹ ਲੜਾਈ ਉਂਗਲਾਂ ਚੁੱਕਣ ਨਾਲ ਨਹੀਂ ਜਿੱਤੀ ਜਾਣੀ। ਇਹ ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਲੜਾਈ ਲੜਾਂਗੇ, ਤਾਂ ਹੀ ਅਸੀਂ ਜਿੱਤ ਸਕਦੇ। ਜ਼ਿੰਮੇਵਾਰੀ ਸਮਝ ਨਹੀਂ ਪਾਊਗੀ। ਜਿਹੜੇ ਪਰਿਵਾਰਾਂ ਦੇ ਬੱਚੇ ਇਸ ਬਿਮਾਰੀ ਦਾ ਸ਼ਿਕਾਰ ਹੋ ਗਏ ਆ, ਕਦੀ ਉਸ ਪਰਿਵਾਰਾਂ ਨੇ ਨਹੀਂ ਸੀ ਸੋਚਿਆ ਵੀ ਮੇਰਾ ਬੱਚਾ ਵੀ ਕਦੀ ਇਸ ਚੀਜ਼ ਦਾ ਸ਼ਿਕਾਰ ਹੋਊਗਾ। ਸੋ ਇਹ ਅੱਗ ਲੱਗੀ ਹੋਈ ਆ, ਪਤਾ ਨਹੀਂ ਕਿਸ ਦਿਨ। ਜਾਂ ਪੁਲਿਸ ਵਾਲੇ ਬੰਦਾ ਫੜਾਈਦਾ, ਪੁਲਿਸ ਵਾਲੇ ਛੱਡ ਦਿੰਦੇ ਆ। ਉਹਨੂੰ ਅਸੀਂ ਆਪਦਾ ਸਾਥੀ ਸਮਝਦੇ ਆ, ਜਿੰਨੀ ਦੇਰ ਉਹ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਕੰਮ ਕਰਦਾ। ਜਦੋਂ ਕੋਈ ਪਬਲਿਕ ਵਾਲਾ, ਫਿਰ ਸਾਡੀ ਉਹਦੇ ਨਾਲ ਕੋਈ ਸਾਂਝ ਨਹੀਂ ਹੁੰਦੀ। ਜਿੱਥੇ ਵੀ ਇਹ ਚੀਜ਼ ਸਾਹਮਣੇ ਆਈ ਆ, ਸਾਡੇ ਸਾਥੀਆਂ ਤੇ ਵੀ ਉਹ ਐਕਸ਼ਨ ਹੋਇਆ, ਪਰਚੇ ਵੀ ਦਰਜ ਹੋਇਆ। ਔਰ ਪਰ ਇਹਦਾ ਦੂਸਰਾ ਪੱਖ ਵੀ ਆ, ਕਿੰਨੇ ਬੰਦੇ, ਕਿੰਨੇ ਵੱਡੇ ਵੱਡੇ ਸਮਗਲਰ, ਕਿੰਨੀਆਂ ਵੱਡੀਆਂ ਰਿਕਵਰੀਆਂ ਔਰ ਜਿਹੜੀਆਂ ਉਹਨਾਂ ਨੇ ਜਾਇਦਾਦਾਂ ਬਣਾਈਆਂ।
ਬਾਰਡਰ ਰੇਂਜ ਡੀਐਸਪੀ ਸਾਹਿਬ ਤੇ ਬਾਬਾ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਅਤੇ ਮੀਡੀਆ ਤੋਂ ਆਏ ਹੋਏ ਪੱਤਰਕਾਰ ਸਾਥੀ, ਬੱਚੇ ਤੇ ਪਿਆਰੇ ਪਿੰਡ ਵਾਸੀਓ, ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ, ਨਿੱਘਾ ਸਵਾਗਤ। ਆਪ ਸਭ ਇੱਥੇ ਆਏ ਹੋ ਇਸ ਪ੍ਰੋਗਰਾਮ ਦੇ ਵਿੱਚ। ਇਹ ਜਿਹੜੀ ਜਨ ਸੰਪਰਕ ਮੁਹਿੰਮ ਮਾਣਯੋਗ ਡੀਜੀਪੀ ਪੰਜਾਬ ਜਿਹਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਇਹ ਸ਼ੁਰੂ ਕੀਤੀ ਹੈ, ਸਭ ਤੋਂ ਪਹਿਲਾਂ ਮੈਂ ਉਹਦੇ ਬਾਰੇ ਦੋ ਲਫ਼ਜ਼ ਆਪ ਜੀ ਨਾਲ ਸਾਂਝੇ ਕਰਾਂਗਾ।
ਜਿਹੜਾ ਇਹ ਜਨ ਸੰਪਰਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਹਦੇ ਮੁੱਖ ਜਿਹੜੇ ਹੈ ਅਸੀਂ ਤਿੰਨ ਜਿਹੜੇ ਹੈ ਉਦੇਸ਼ ਲੈ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜਾ ਬੜਾ ਵਿਚਾਰ ਸੀ ਕਿ ਪੁਲਿਸ ਜਿਹੜੀ ਹੈਗੀ ਹੈ ਉਹ ਪਬਲਿਕ ਦੇ ਵਿੱਚ ਔਰ ਪੁਲਿਸ ਦੇ ਵਿੱਚ ਬੜਾ ਵੱਡਾ ਗੈਪ ਹੈ ਤੇ ਸਾਨੂੰ ਜਿਹੜਾ ਹੈ ਆਫਸਰਸ ਨੂੰ ਜਿਹੜਾ ਹੈ ਉਹ ਪਿੰਡ ਵਾਸੀਆਂ ਤੱਕ ਖੁਦ ਜਾਣਾ ਚਾਹੀਦਾ ਹੈ। ਤੇ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਇਹ ਸੋਚ ਸੀਗੀ ਕਿ ਪੁਲਿਸ ਪਬਲਿਕ ਤੱਕ ਜਾਵੇ, ਉਸ ਦਾ ਇੱਕ ਮੁੱਖ ਉਦੇਸ਼ ਜਿਹੜਾ ਹੈ ਉਹ ਇਸ ਜਨ ਸੰਪਰਕ ਮੁਹਿੰਮ ਦਾ ਉਹ ਇਹਦੇ ਵਿੱਚ ਰੱਖਿਆ ਗਿਆ ਹੈ। ਉਸ ਤੋਂ ਬਾਅਦ ਜਦੋਂ ਵੱਡੇ ਅਫਸਰ, ਸੀਨੀਅਰ ਅਫਸਰਸ ਪਿੰਡਾਂ 'ਚ ਜਾ ਕੇ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਦੇ ਨੇ ਤਾਂ ਉਹਦੇ ਨਾਲ ਜਿਹੜਾ ਉੱਥੇ ਕ੍ਰਾਈਮ ਦਾ ਰੇਟ ਹੈ ਉਹ ਘਟਦਾ ਹੈ। ਲੋਕਾਂ ਦੀ ਜਿਹੜੀ ਮੁਸ਼ਕਲਾਂ ਨੇ ਜੋ ਡਾਇਰੈਕਟਲੀ ਉੱਥੇ ਬੈਠ ਕੇ ਹੀ ਹੱਲ ਹੋ ਸਕਦੀਆਂ ਨੇ, ਉਹਨਾਂ ਵੱਲ ਵਿਸ਼ੇਸ਼ ਤੌਰ ਤੇ ਜਿਹੜਾ ਹੈ ਧਿਆਨ ਦਿੱਤਾ ਜਾਵੇ ਤੇ ਜਿਹੜਾ ਪੁਲਿਸ ਤੇ ਪਬਲਿਕ ਦਾ ਜਿਹੜਾ ਇੱਕ ਸਹਿਯੋਗ ਹੈ ਉਹ ਅੱਗੇ ਉੱਭਰ ਕੇ ਸਾਹਮਣੇ ਆਉਂਦਾ। ਇਸ ਤੋਂ ਇਲਾਵਾ ਯੂਥ ਨੂੰ ਇੱਕ ਡਾਇਰੈਕਸ਼ਨ ਦੇਣਾ, ਜਿਹੜਾ ਡਰੱਗ ਦੀ ਬਹੁਤ ਵੱਡੀ ਪ੍ਰੋਬਲਮ ਜਿਹੜੀ ਆਪਣੇ ਪੰਜਾਬ 'ਚ ਚੱਲਦੀ ਹੈ ਉਹਦੇ ਵੱਲ।
ਸਾਡੇ ਵਿੱਚ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ। ਜਿਸ ਤਰ੍ਹਾਂ ਕਿ ਕੱਲ੍ਹ ਲੋਹੜੀ ਦਾ ਤਿਉਹਾਰ ਸੀ, ਇਹ ਬੱਚਿਆਂ ਨੂੰ ਪਤਾ ਹੀ ਹੋਣਾ ਆ ਕਿ ਡੋਰ ਕਿੰਨੀ ਖਤਰਨਾਕ ਚੀਜ਼ ਹੈ ਜਿਹੜੀ ਚਾਈਨਾ ਡੋਰ ਹੈ। ਉਹ ਆ ਪਿੱਛੇ ਇੱਕ ਰਾਤੀ ਇੱਕ
ਬੋਲੇ ਸੋ ਨਿਹਾਲ। ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ, ਜੈ ਮਸਤਾਂ ਦੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਬੋਲੇ ਸੋ ਨਿਹਾਲ।
ਚੇਅਰਾਂ ਤੇ ਬੈਠੋ। ਬਹੁਤ ਬਹੁਤ ਧੰਨਵਾਦ ਜੀ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਾਬਾ ਜੀ, ਬਾਬਾ ਜੀ, ਬਸ ਹੋ ਗਿਆ।
ਸਾਡੇ
ਸਪੈਸ਼ਲ ਸਾਰੇ ਪੰਜਾਬ ਦੇ ਵਿੱਚ ਹੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਆ ਔਰ ਬਕਾਇਦਾ ਸਾਨੂੰ ਗਵਰਨਮੈਂਟ ਵੱਲੋਂ ਫੰਡ ਆਏ ਇਹਦੇ ਵਿੱਚ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਪਿੰਡਾਂ ਵਿੱਚ ਜਾ ਕੇ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ ਤਾਂ ਕਿ ਇੱਕ ਜਿਹੜਾ ਪੁਲਿਸ ਔਰ ਪਬਲਿਕ ਦੇ ਵਿੱਚ ਰਾਬਤਾ ਆ, ਉਹ ਵਧੀਆ ਹੋ ਸਕੇ ਔਰ ਨਸ਼ੇ ਦੇ ਖਿਲਾਫ ਅਸੀਂ ਜਿੰਨਾ ਪਬਲਿਕ ਦਾ ਸਹਿਯੋਗ ਲੈ ਸਕੀਏ, ਲਈਏ ਔਰ ਨਸ਼ੇ ਦੇ ਖਿਲਾਫ ਅਸੀਂ ਲੜਾਈ ਜਿੱਤੀਏ ਰਲ ਕੇ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਆਪਣੇ ਜ਼ਿਲ੍ਹੇ ਦੇ ਵਿੱਚ ਕਿੱਥੇ ਕਿੱਥੇ ਲੱਗੇ ਜੀ?
ਹਰ ਜਗ੍ਹਾ ਤੇ ਹੋ ਰਿਹਾ ਜੀ। ਅਸੀਂ ਇੱਕ ਹਰ ਡਿਸਟ੍ਰਿਕਟ ਦੇ ਵਿੱਚ ਇੱਕ ਵੱਡੇ ਫੰਕਸ਼ਨ ਵੀ ਹੋ ਰਹੇ ਆ ਔਰ ਪਿੰਡਾਂ ਵਿੱਚ ਵੀ ਜਾ ਕੇ ਅਸੀਂ ਹਰ ਜਗ੍ਹਾ ਤੇ ਜਾ ਕੇ ਇਹ ਕਰ ਰਹੇ ਹਾਂ। ਸਾਰੇ ਪੰਜਾਬ ਦੇ ਵਿੱਚ ਹੀ ਇਹ ਚੀਜ਼ ਚੱਲ ਰਹੀ ਹੈ।
ਤੇ ਨੌਜਵਾਨਾਂ ਵਾਸਤੇ ਕੀ ਸਕੀਮ ਆਈ ਹੈ?
ਇਲਾਕਾ ਨਿਵਾਸੀਆਂ ਨੂੰ
ਸਕੀਮ ਭਾਈ ਸਾਹਿਬ ਇਹੀ ਹੈ ਜੀ ਵੀ ਅਸੀਂ ਇੱਕ ਸਾਡਾ ਅਸੀਂ ਨੌਜਵਾਨ ਜਿਹੜੇ ਬੱਚੇ ਪੜ੍ਹਾਈ ਵੱਲ ਕਿਹੜੀ ਦਿਸ਼ਾ ਵੱਲ ਜਾਣਾ ਚਾਹਣ, ਕਿਹੜੇ ਸਬਜੈਕਟ ਰੱਖਣਾ ਚਾਹੁੰਦੇ ਆ, ਅਸੀਂ ਉਹਦੇ 'ਚ ਵੀ ਉਹਨਾਂ ਦੀ ਮਦਦ ਕਰਦੇ ਹਾਂ।
ਪੁਲਿਸ ਦਾ ਵੱਧ ਤੋਂ ਵੱਧ
ਸਾਡੇ ਡਿਪਾਰਟਮੈਂਟ ਵੱਲੋਂ ਇਹ ਸਪੈਸ਼ਲ ਸੈੱਲ ਬਣਾਇਆ ਗਿਆ ਹੈ। ਅੱਜ ਵੀ ਅਸੀਂ ਉਹਨਾਂ ਨੌਜਵਾਨਾਂ ਦੇ ਨਾਂ ਰਜਿਸਟਰ ਕਰਾਂਗੇ, ਜਿਹੜੇ ਕਿਸੇ ਕਿਸਮ ਦੀ ਵੀ ਗਾਈਡੈਂਸ ਲੈਣਾ ਚਾਹੁੰਦੇ ਆਪਣੇ ਕੈਰੀਅਰ ਦੇ ਪ੍ਰਤੀ, ਉਹਨਾਂ ਨੂੰ ਵੀ ਅਸੀਂ ਜਾਗਰੂਕ ਕਰਾਂਗੇ।
ਇੱਕ ਨਸ਼ੇ ਤੋਂ ਜ਼ਿਆਦਾ ਭੈੜੀ ਜਿਹੜੀ ਚਾਈਨਾ ਡੋਰ ਹੈ ਜੀ, ਉਹਦੇ ਬਾਰੇ ਵੀ ਕੁਝ ਨਹੀਂ ਵੇਖਿਆ ਜਾਵੇ ਤੇ
ਦੇਖੋ, ਮੈਂ ਤੁਹਾਡੇ ਜ਼ਰੀਏ ਜੀ ਸਾਰਿਆਂ ਨੂੰ ਅਪੀਲ ਕਰੂੰਗਾ, ਚਾਈਨਾ ਡੋਰ ਦੇ ਪਰਚੇ ਵੀ ਬੜੇ ਦਰਜ ਹੁੰਦੇ ਆ, ਫੜੇ ਵੀ ਜਾਂਦੇ ਆ, ਪਰ ਇਹ ਮਾਤਾ ਪਿਤਾ ਵੀ ਇਸ ਚੀਜ਼ ਤੇ ਦੇਖਣ ਕਿ ਘਰ ਦੇ ਵਿੱਚ ਬੱਚੇ ਨੇ ਜੇ ਪਤੰਗ ਉਡਾਉਣੀ ਆ, ਚਾਈਨਾ ਡੋਰ ਨੂੰ ਨਾ ਵਰਤਿਆ ਜਾਵੇ।
ਔਰ ਉਹਨਾਂ ਦਾ ਮਾਨ
ਆਪਾਂ ਹਰ ਚੀਜ਼ ਦੀ ਪ੍ਰਸ਼ਾਸਨ ਤੇ ਤਾਂ ਜ਼ਰੂਰ ਸੁੱਟ ਦਿੰਦੇ ਆ, ਠੀਕ ਆ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਵੀ ਆ, ਸਾਡਾ ਕੰਮ ਵੀ ਆ, ਪਰ ਆਪਾਂ ਵੀ ਸਾਰੇ ਰਲ ਕੇ ਇਸ ਪਾਸੇ ਨੂੰ ਹੋਈਏ।
ਉਹਨਾਂ ਦਾ ਮਾਨ ਸਨਮਾਨ ਕਰਨਗੇ।
ਸ਼ੁਕਰੀਆ।
ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਸੰਵਿਧਾਨ। ਦਾਸ ਪੰਕੀਨਾਥ ਸ਼ੇਰਗਿੱਲ, ਮੁਖੀ ਵਾਲਮੀਕੀ ਸੁਧਾਰ ਸਭਾ ਤੋਂ, ਜਿਹੜੀ ਕਿ ਵਾਲਮੀਕੀ ਸੁਧਾਰ ਸਭਾ ਵੱਲੋਂ ਨਸ਼ਿਆਂ ਤੇ ਨਸ਼ਾ ਤਸਕਰਾਂ ਖਿਲਾਫ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਲੰਮੇ ਸਮੇਂ ਤੋਂ ਜਿਹੜੀ ਨਸ਼ਾ ਵਿਰੋਧੀ ਮੁਹਿੰਮ ਚੱਲ ਰਹੀ ਹੈ, ਉਸੇ ਲੜੀ ਦੇ ਤਹਿਤ ਅੱਜ ਪਿੰਡ ਭੱਗੂਪੁਰ ਉਤਾੜ ਦਰਗਾਹ ਬਾਬਾ ਆਲਮ ਸ਼ਾਹ ਦੇ ਦਰਬਾਰ ਤੇ ਜਿਹੜੀ ਮੀਟਿੰਗ ਰੱਖੀ ਗਈ ਹੈ, ਇਸ ਮੀਟਿੰਗ ਦੇ ਵਿੱਚ ਨੌਜਵਾਨਾਂ ਨੂੰ ਨਸ਼ੇ ਪ੍ਰਤੀ ਜਾਗਰੂਕ ਕਰਨ ਲਈ ਅਤੇ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਰੱਖੀ ਗਈ ਹੈ। ਇਸ ਮੀਟਿੰਗ ਦੇ ਵਿੱਚ ਮੁੱਖ ਮਹਿਮਾਨ ਸ਼੍ਰੀ ਸਤਿੰਦਰ ਸਿੰਘ ਜੀ, DIG border range Amritsar ਔਰ SSP Shri Charanjit Singh ji ਦਿਹਾਤੀ ਜਿਹੜੇ ਵਿਸ਼ੇਸ਼ ਤੌਰ ਤੇ ਪਹੁੰਚੇ ਆ ਔਰ ਉਹਨਾਂ ਨੇ ਇਲਾਕਾ ਨਿਵਾਸੀਆਂ ਨੂੰ, ਨੌਜਵਾਨਾਂ ਨੂੰ ਇੱਕ ਜਿਹੜੀ ਅਪੀਲ ਕੀਤੀ ਹੈ ਕਿ ਨਸ਼ਾ ਮੁਕਤ ਪੰਜਾਬ ਬਣਾਉਣ ਵਿੱਚ ਆਪਣਾ ਯੋਗਦਾਨ ਪਾਈਏ ਔਰ ਪੜ੍ਹਾਈ ਵਿੱਚ ਜਾਂ ਕਿਸੇ ਵੀ ਸਕੂਲ ਜਾਂ ਕਾਲਜ ਐਡਮਿਸ਼ਨ ਲੈਣ ਵਿੱਚ ਕਿਤੇ ਵੀ ਮੁਸ਼ਕਲ ਆਉਂਦੀ ਆ ਤੇ ਅਫਸਰ ਸਾਹਿਬਾਨਾਂ ਨੇ ਵਿਸ਼ਵਾਸ ਦਿਵਾਇਆ ਔਰ ਵਿਸ਼ਵਾਸ ਦਿਵਾਇਆ ਕਿ ਨੌਜਵਾਨਾਂ ਨੂੰ ਕਿਤੇ ਵੀ ਮੁਸ਼ਕਲ ਨਹੀਂ ਆਉਣ ਦਊਗੀ। ਜਿੱਥੇ ਵੀ ਕਿਤੇ ਮੁਸ਼ਕਲ ਆਉਂਦੀ ਆ, ਇਸ ਦਫ਼ਤਰ ਨਾਲ ਸੰਪਰਕ ਕਰ ਤਾਂ ਜੋ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ ਔਰ ਨਸ਼ਾ ਮੁਕਤ ਬਣਾ ਸਕੀਏ। ਠੀਕ ਹੈ।